ਇਹ ਮੇਨ ਫਿਨਿਸ਼ਿੰਗ ਮਿੱਟੀ ਕਲਕੱਤੇ ਤੋਂ ਹੀ ਆਉਂਦੀ ਹੈਗੀ ਆ ਔਰ ਸਾਰੀ ਇਕੋ ਫਰੈਂਡਲੀ ਹੁੰਦੀ ਆ।
ਅੱਛਾ।
ਮਤਲਬ ਕੱਲ੍ਹ ਨੂੰ ਵਿਸਰਜਨ ਤੋਂ ਬਾਅਦ ਕੋਈ ਪਾਣੀ ਨੂੰ ਪੋਲਿਊਸ਼ਨ ਨਹੀਂ, ਕੁਝ ਨਹੀਂ ਹੈਗਾ। ਔਰ ਸਭ ਤੋਂ ਵਧੀਆ ਇਹ ਹੈਗਾ ਕਿ ਮਿੱਟੀ ਦੀ ਹੀ ਮੂਰਤੀ ਦੀ ਪੂਜਾ ਹੁੰਦੀ ਆ। ਲੋਕੀ ਅੱਜ ਕੱਲ੍ਹ ਪੀਓਪੀ ਦਾ ਮੂਰਤੀ ਲੈਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਮਿੱਟੀ ਦੀ ਮੂਰਤੀ ਇੱਕ ਧਰਤੀ ਮਾਤਾ ਹੈ, ਅਸੀਂ ਉਹਦਾ ਆਕਾਰ ਦੇ ਕੇ ਪੂਜਾ ਕਰਦੇ ਹਾਂ, ਉਹਦੀ ਪੂਜਾ ਵੀ ਮੰਨੀ ਜਾਂਦੀ ਹੈਗੀ। ਕਮ ਤੋਂ ਕਮ ਅਸੀਂ ਤਿੰਨ ਚਾਰ ਮਹੀਨੇ ਪਹਿਲੇ ਮੂਰਤੀ ਬਣਾਉਣੀ ਸਟਾਰਟ ਕਰ ਦਿੰਦੇ ਹੈਗੇ।
ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਕਰੇਜ਼ ਹੋ ਗਿਆ ਕਿ ਮੇਰੀ ਮੂਰਤੀ ਸਭ ਤੋਂ ਬੈਸਟ ਹੋਵੇ। ਪ੍ਰਭੂ ਤਾਂ ਵੈਸੇ ਸਭ ਤੋਂ ਬੈਸਟ ਹੈ।
ਉਹ ਕਰਨ ਜਿਹਨੂੰ ਮਨ ਦੇ ਵਿੱਚ ਚਾਅ ਹੋਏਗਾ ਕਿ ਮੈਂ ਪਰਮਾਤਮਾ ਦੀ ਮੂਰਤੀ ਬਣਾਉਣੀ, ਉਹੀ ਬਣਾ ਸਕਦਾ, ਨਹੀਂ ਤਾਂ ਨਹੀਂ ਕੋਈ ਬਣਾ ਸਕਦਾ।
ਨਹੀਂ ਬਣਾ।
ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਣੇ ਆਪਣੇ ਘਰੇ ਗਣਪਤੀ ਮਹੋਤਸਵ ਕਰੋ ਤੇ ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਓ। ਬੋਲੋ ਹਰ ਹਰ ਮਹਾਦੇਵ।
ਜਿੱਦਾਂ ਦਾ ਮਰਜ਼ੀ ਸ਼ਿੰਗਾਰ ਤੁਸੀਂ ਲਿਆ, ਉੱਦਾਂ ਦਾ ਸ਼ਿੰਗਾਰ ਅਸੀਂ ਦਵਾਂਗੇ ਤੁਹਾਨੂੰ। ਸਾਰਾ ਹੀ ਮਟੀਰੀਅਲ ਜੋ ਕਲਕੱਤਾ, ਬੰਬੇ ਤੋਂ, ਇਹ ਸਾਰਾ ਮਟੀਰੀਅਲ ਜਿਹੜਾ ਸ਼ਿੰਗਾਰ ਦਾ ਹੀ ਆਉਂਦਾ ਹੈ।
ਪਵਿੱਤਰ ਸੌਣ ਮਹੀਨੇ ਤੋਂ ਬਾਅਦ ਅਗਰ ਕਹੀਏ ਤਾਂ ਸਭ ਤੋਂ ਵੱਧ ਜਿਹਦੀ ਉਡੀਕ ਕੀਤੀ ਜਾਂਦੀ ਹੈ ਭਗਤਾਂ ਵੱਲੋਂ, ਉਹ ਹੈ ਅ, ਮਹਾਰਾਜ ਗਣੇਸ਼ ਜੀ ਦੀ, ਗਣੇਸ਼ ਚਤੁਰਥੀ ਦੀ। ਔਰ ਉਹਦੀਆਂ ਤਿਆਰੀਆਂ ਜਿਹੜੀਆਂ ਨੇ ਦੋ ਦੋ ਮਹੀਨੇ ਪਹਿਲਾਂ ਹੀ ਭਗਤ ਜਿਹੜੇ ਨੇ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਭਗਵਾਨ ਗਣੇਸ਼ ਦੀਆਂ ਪ੍ਰਥਮ ਪੂਜਨੀਏ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਇਹਨਾਂ ਦੇ ਮੂਰਤੀ ਦੇ ਆਰਡਰ ਜਿਹੜੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਹੀ ਅ, ਜਿਹੜੇ ਭਗਤ ਹੈ ਦੇ ਦਿੰਦੇ ਨੇ, ਕਿਉਂਕਿ ਦਸ ਦਿਨ ਲਗਾਤਾਰ ਪ੍ਰਭੂ ਗਣੇਸ਼ ਜੀ ਨੂੰ, ਗਣਪਤੀ ਮਹਾਰਾਜ ਨੂੰ ਆਪਣੇ ਘਰ ਦੇ ਵਿੱਚ ਵਿਰਾਜਮਾਨ ਕਰਨਾ ਹੁੰਦਾ ਹੈ। ਗਣਪਤੀ ਬੱਪਾ ਮੋਰਿਆ ਦੇ ਨਾਰੇ ਜਿਹੜੇ ਨੇ, ਜਿਹੜੇ ਭਗਤ ਲਗਾਉਂਦੇ ਨੇ, ਉਹਨਾਂ ਨਾਰਿਆਂ ਦੀ, ਉਹਨਾਂ ਗੂੰਜ ਦੀ ਔਰ ਉਹਨਾਂ ਸ਼ਲੋਕਾਂ ਦੀ ਗੂੰਜ ਜਿਹੜੀ ਹੈ ਉਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਵਕਤ ਇਹ ਕਾਰੀਗਰ ਜਿਹੜੇ ਨੇ ਮੂਰਤੀ ਤਿਆਰ ਕਰ ਰਹੇ ਨੇ। ਇਹ ਗਣਪਤੀ ਅ, ਬਾਪਾ ਦੀ ਮੂਰਤੀ ਹੈ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਔਰ ਇਹਦੀ ਵਿਸ਼ੇਸ਼ਤਾਵਾਂ ਵੀ ਅਸੀਂ ਤੁਹਾਨੂੰ ਦੱਸਾਂਗੇ, ਪਰ ਭਗਤਾਂ ਦੇ ਲਈ ਖਾਸ ਕਰਕੇ ਪਰਮ ਅ, ਪੂਜਨੀਏ ਗਣੇਸ਼ ਜੀ ਦੀ ਔਰ ਪ੍ਰਥਮ ਅ, ਪੂਜਨੀਏ ਭਗਵਾਨ ਸ਼੍ਰੀ ਗਣੇਸ਼ ਦੀ ਮੂਰਤੀਆਂ ਕਿਸ ਤਰ੍ਹਾਂ ਤਿਆਰ ਹੋ ਰਹੀਆਂ ਨੇ ਔਰ ਭਗਤਾਂ 'ਚ ਕਿੰਨਾ ਕੁ ਉਲਾਸ ਹੈਗਾ, ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਦੇਖੋ, ਕਾਰੀਗਰ ਜਿਹੜੇ ਨੇ ਲਗਾਤਾਰ ਮੂਰਤੀ ਤਿਆਰ ਕਰ ਰਹੇ ਨੇ। ਪ੍ਰਭੂ ਗਣੇਸ਼ ਦੀ ਮੂਰਤੀ ਤਿਆਰ ਹੋ ਰਹੀ ਹੈ। ਹਾਲਾਂਕਿ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਹਰ ਅ, ਵਿਅਕਤੀ ਜਿਹੜਾ ਆਪਣੇ ਹਿਸਾਬ ਨਾਲ ਜ਼ਿਆਦਾਤਰ ਦਸ ਦਿਨ ਲਈ, ਕੋਈ ਚਾਰ ਦਿਨ ਲਈ ਜਾਂ ਪੰਜ ਦਿਨ ਲਈ ਆਪਣੇ ਘਰ ਗਣਪਤੀ ਜੀ ਨੂੰ ਅ, ਜਿਹੜਾ ਹੈਗਾ ਲੈ ਕੇ ਆਂਦਾ ਹੈ। ਲੇਕਿਨ ਉਡੀਕ ਜਿਹੜੀ ਹੈ ਸਭ ਤੋਂ ਵੱਧ ਕੀਤੀ ਜਾਂਦੀ ਹੈ ਪ੍ਰਭੂ ਗਣੇਸ਼ ਜੀ ਦੀ। ਔਰ ਇਸ ਵਕਤ ਇਹ ਮੂਰਤੀਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤੁਹਾਨੂੰ ਦੱਸ ਦਈਏ ਕਿ ਬਿਲਕੁਲ ਇਨਵਾਇਰਨਮੈਂਟ ਫਰੈਂਡਲੀ ਨੇ, ਕਿਉਂਕਿ ਸਿਰਫ ਮੂਰਤੀਆਂ ਦਿਖਾਉਣ ਦਾ ਮਕਸਦ ਇਹ ਨਹੀਂ ਹੈ ਕਿ ਇਹ ਮੂਰਤੀਆਂ ਜਿਹੜੀਆਂ ਨੇ ਗਣਪਤੀ ਦੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਇਹਦਾ ਮਕਸਦ ਇਹ ਵੀ ਹੈ ਕਿ ਹੁਣ ਲੋਕ ਕਿੰਨੇ ਜਿਹੜੇ ਨੇ ਅਵੇਅਰ ਹੋ ਚੁੱਕੇ ਨੇ, ਖਾਸ ਕਰਕੇ ਵਾਤਾਵਰਨ ਨੂੰ ਲੈ ਕੇ, ਕਿਉਂਕਿ ਪੀਓਪੀ ਦੀਆਂ ਪਲਾਸਟਿਕ ਦੀਆਂ ਮੂਰਤੀਆਂ ਜਿਹੜੀਆਂ ਪਹਿਲਾਂ ਬਾਜ਼ਾਰਾਂ 'ਚ ਆਉਂਦੀਆਂ ਸੀ, ਜਦੋਂ ਵਿਸਰਜਨ ਕਰਨ ਜਾਂਦੇ ਸੀਗੇ ਤਾਂ ਉਹ ਮੂਰਤੀਆਂ ਜਿਹੜੀਆਂ ਨੇ ਪਾਣੀ 'ਚ ਡਿਜ਼ੋਲਵ ਨਹੀਂ ਸੀ ਹੋ ਪਾਉਂਦੀਆਂ, ਇਸ ਕਰਕੇ ਵਾਤਾਵਰਨ ਨੂੰ ਬਹੁਤ ਨੁਕਸਾਨ ਹੁੰਦਾ ਸੀ। ਲੇਕਿਨ ਇੱਥੇ ਬਿਲਕੁਲ ਮਿੱਟੀ ਦੇ ਨਾਲ ਇਹ ਮੂਰਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਇਹ ਮਿੱਟੀ ਵੀ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਇੱਥੋਂ ਨਹੀਂ ਬਲਕਿ ਕਲਕੱਤੇ ਔਰ ਬੰਗਾਲ ਏਰੀਆ ਤੋਂ ਇਹ ਮਿੱਟੀ ਮੰਗਾਈ ਜਾਂਦੀ ਹੈ। ਜ਼ਿਆਦਾਤਰ ਮਹਾਰਤ ਜਿਹੜੀ ਹਾਸਲ ਹੈ ਉਹ ਕਲਕੱਤੇ ਦੇ ਕਾਰੀਗਰਾਂ ਨੂੰ ਮਹਾਰਤ ਹਾਸਲ ਹੈ, ਕਿਉਂਕਿ ਜਦੋਂ ਤੁਹਾਨੂੰ ਅਸੀਂ ਇਹ ਤਿਆਰ ਮੂਰਤੀਆਂ ਦਿਖਾਵਾਂਗੇ ਤੁਸੀਂ ਕਹੋਗੇ ਕਿ ਮਨ ਮੋਹਿਆ ਗਿਆ, ਕਿਉਂਕਿ ਪ੍ਰਭੂ ਦੀ ਕਿਸੇ ਵੀ ਈਸ਼ਵਰ ਦੀ ਮੂਰਤੀ ਦੇਖਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਐਸੇ ਭਾਵ ਆ ਜਾਂਦੇ ਨੇ। ਬੇਸ਼ੱਕ ਇਸ ਵਕਤ ਇਸ ਮਿੱਟੀ ਦੀ ਮੂਰਤੀ ਨੂੰ ਦੇਖ ਕੇ ਤੁਸੀਂ ਕਹੋਗੇ, ਲੇਕਿਨ ਜਦੋਂ ਤਿਆਰ ਮੂਰਤੀ ਦੇਖੋਗੇ ਤੁਸੀਂ ਵੀ ਆਤਮ ਵਿਭੋਰ ਹੋ ਜਾਓਗੇ। ਇਹ ਮੂਰਤੀਆਂ ਜਿਹੜੀਆਂ ਕਾਰੀਗਰ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਕਿੱਥੋਂ ਦੀ ਇਹ ਮਿੱਟੀ ਲਿਆ ਕੇ ਤਿਆਰ ਕੀਤੀ ਜਾਂਦੀ ਹੈ ਗਣਪਤੀ ਦੀ ਮੂਰਤੀ ਔਰ ਕੀ ਵਿਸ਼ੇਸ਼ਤਾ ਹੈ?
ਇਹ ਮੇਨ ਫਿਨਿਸ਼ਿੰਗ ਮਿੱਟੀ ਕਲਕੱਤੇ ਤੋਂ ਹੀ ਆਉਂਦੀ ਹੈਗੀ ਆ ਔਰ ਸਾਰੀ ਇਕੋ ਫਰੈਂਡਲੀ ਹੁੰਦੀ ਆ।
ਅੱਛਾ,
ਮਤਲਬ ਕੱਲ੍ਹ ਨੂੰ ਵਿਸਰਜਨ ਤੋਂ ਬਾਅਦ ਕੋਈ ਪਾਣੀ ਨੂੰ ਪੋਲਿਊਸ਼ਨ ਨਹੀਂ, ਕੁਝ ਨਹੀਂ ਹੈਗਾ। ਔਰ ਸਭ ਤੋਂ ਵਧੀਆ ਇਹ ਹੈਗਾ ਕਿ ਮਿੱਟੀ ਦੀ ਹੀ ਮੂਰਤੀ ਦੀ ਪੂਜਾ ਹੁੰਦੀ ਆ। ਲੋਕੀ ਅੱਜ ਕੱਲ੍ਹ ਪੀਓਪੀ ਦਾ ਮੂਰਤੀ ਲੈਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ ਨਾ ਉਹਦਾ, ਕਿਉਂਕਿ ਉਹ ਇੱਕ ਕੈਮੀਕਲ ਹੈਗਾ। ਮਿੱਟੀ ਦੀ ਮੂਰਤੀ ਇੱਕ ਧਰਤੀ ਮਾਤਾ ਹੈ, ਅਸੀਂ ਉਹਦਾ ਆਕਾਰ ਦੇ ਕੇ ਪੂਜਾ ਕਰਦੇ ਹਾਂ, ਉਹਦੀ ਪੂਜਾ ਵੀ ਮੰਨੀ ਜਾਂਦੀ ਹੈਗੀ ਆ।
ਬਿਲਕੁਲ। ਅੱਛਾ, ਕਿੰਨੀ ਮਿਹਨਤ ਲੱਗਦੀ ਹੋਏਗੀ ਇਸ ਮੂਰਤੀ ਨੂੰ ਬਣਾਉਣ ਦੇ ਲਈ ਔਰ ਤੁਹਾਡੇ ਮਨ ਦੇ ਵਿੱਚ ਜਦੋਂ ਮੂਰਤ ਬਣਾਉਂਦੇ ਹੋਗੇ ਭਗਵਾਨ ਦੀ, ਹੈ ਨਾ, ਤਾਂ ਕੀ ਚੱਲਦਾ ਹੋਏਗਾ, ਕਿਸ ਤਰ੍ਹਾਂ ਇੱਕ ਚਿਹਰੇ ਨੂੰ ਆਕਾਰ ਦਿੰਦੇ ਹੋ ਤੁਸੀਂ?
ਕਮ ਤੋਂ ਕਮ ਅਸੀਂ ਤਿੰਨ ਚਾਰ ਮਹੀਨੇ ਪਹਿਲੇ ਮੂਰਤੀ ਬਣਾਉਣੀ ਸਟਾਰਟ ਕਰ ਦਿੰਦੇ ਹੈਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕ ਆਰਡਰ ਦਿੰਦੇ ਜਾਂਦੇ ਨੇ, ਸਾਨੂੰ ਇਹ ਪਸੰਦ ਹੈ, ਇਹ ਪਸੰਦ ਹੈ, ਕੋਈ ਆਪਣੇ ਮਨ ਦੇ ਚਾਅ ਦੇ ਨਾਲ ਕੋਈ ਰੂਪ ਕਹਿੰਦਾ ਕਿ ਮੈਨੂੰ ਇੱਦਾਂ ਦੇ ਹੀ ਗਣੇਸ਼ ਜੀ, ਉਹ ਵੀ ਅਸੀਂ ਬਣਾ ਕੇ ਦਿੰਦੇ ਹੈਗੇ ਹਾਂ। ਪਰ ਸਾਡੇ ਕੋਲ ਪਹਿਲੇ ਦੋ ਦੋ ਮਹੀਨੇ ਪਹਿਲੇ ਆਰਡਰ ਬੁਕਿੰਗ ਹੋਣੇ ਸਟਾਰਟ ਹੋ ਜਾਂਦੇ ਆ। ਬਾਕੀ ਅਸੀਂ ਜੋ ਵੀ ਕੰਮ ਕਰਦੇ ਸ਼ਰਧਾ ਨਾਲ ਕਰਕੇ ਦੇਈਦਾ, ਇਹ ਨਹੀਂ ਕਿ ਗਾਹਕ ਖੁਸ਼ ਨਾ ਹੋਵੇ ਜਾਂ ਗਣੇਸ਼ ਜੀ ਖੁਸ਼ ਨਾ ਹੋਣ, ਵਧੀਆ ਕੰਮ ਕਰਕੇ ਦੇਈਦਾ ਵਾ।
ਕਿਉਂਕਿ ਸ਼ਰਧਾ ਬੇਹੱਦ ਜ਼ਰੂਰੀ ਹੈ, ਕਿਉਂਕਿ ਸ਼ਰਧਾ ਭਾਵ ਨਾਲ ਬਣਾਈ ਗਈ ਮੂਰਤੀ, ਉਹਦਾ ਚਿਹਰਾ, ਉਹਦਾ ਨੂਰ ਵੱਖਰਾ ਹੁੰਦਾ ਹੈ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਰਿਹਾ ਹੈਗਾ ਕਿ ਜਦੋਂ ਵੀ ਕੋਈ ਵੀ ਜਿਹੜਾ ਗਣੇਸ਼ ਭਗਤ ਆਉਂਦਾ, ਗਣਪਤੀ ਭਗਤ ਆਉਂਦਾ, ਤਾਂ ਉਹ ਆਪਣੇ ਮਨ ਦੇ ਵਿੱਚ ਇੱਕ ਚਿਹਰਾ ਲੈ ਕੇ ਆਉਂਦਾ ਕਿ ਮੇਰੇ ਘਰ ਆਉਣ ਵਾਲੇ ਗਣਪਤੀ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਦਿਖਣ। ਤੁਹਾਡੇ ਕੋਲ ਵੀ ਫਰਮਾਇਸ਼ ਕਰਦੇ ਹੋਣਗੇ ਕਿ ਮੇਰੇ ਗਣਪਤੀ ਜੀ ਦਾ ਚਿਹਰਾ ਇਦਾਂ ਦਾ ਹੋਵੇ, ਉਹਨਾਂ ਦੀ ਦਿਖਾਵਟ ਇਦਾਂ ਦੀ ਹੋਵੇ।
ਹਾਂਜੀ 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 ਜ਼ਰੂਰ। ਸਾਡੇ ਕੋਲ ਕਈ ਗਾਹਕ ਸਪੈਸ਼ਲ ਕਹਿੰਦੇ ਨੇ ਮੈਨੂੰ ਪਗੜੀ ਵਾਲੇ ਚਾਹੀਦੇ ਨੇ, ਕੋਈ ਮੁਕਟ ਵਾਲੇ, ਕੋਈ ਬਾਲ ਗਣੇਸ਼, ਹਰ ਕੋਈ ਆਪਣੇ ਆਪਣੇ ਮਨ 'ਚ ਚਾਅ ਲੈ ਕੇ ਕਹਿੰਦਾ ਕਿ ਮੈਨੂੰ ਇੱਦਾਂ ਦੇ ਗਣੇਸ਼ ਜੀ ਚਾਹੀਦੇ, ਇੱਦਾਂ ਦੇ। ਕੋਈ ਕਲਰ ਕਹਿੰਦਾ ਮੈਨੂੰ ਇਸ ਤਰ੍ਹਾਂ ਦਾ ਕਲਰ ਚਾਹੀਦਾ, ਇਸ ਹਰ ਤਰ੍ਹਾਂ ਅਸੀਂ ਤਿਆਰ ਕਰਕੇ ਦੇਈਦਾ ਵਾ।
ਅੱਛਾ, ਜਦੋਂ ਆਕ- ਅ, ਆਕਾਰ ਦੀ ਵੀ ਗੱਲ ਕਰਦੇ ਹੋਣਗੇ ਕਿ ਮੈਨੂੰ ਕਿ- ਅ, ਕਿੰਨੇ ਬੜੇ ਗਣੇਸ਼ ਜੀ ਚਾਹੀਦੇ ਹੈ, ਕਿੰਨੇ ਕ ਆਕਾਰ ਤੱਕ ਤੁਸੀਂ ਬਣਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਬਾਰਾਂ ਇੰਚ ਤੋਂ ਲੈ ਕੇ ਦਸ ਫੁੱਟ ਬਾਰਾਂ ਫੁੱਟ ਤੱਕ ਬਣਾ ਕੇ ਦਿੰਦਾ ਵਾਂ।
ਮੂਰਤੀ ਬਣਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜ਼ਿਆਦਾਤਰ ਅ, ਘਰਾਂ ਦੇ ਵਿੱਚ ਰੱਖਣਾ ਹੁੰਦਾ ਕਿ ਕਿਹੜੇ ਸਾਈਜ਼ ਦੇ ਜਾਂ ਕਿਹੜੇ ਆਕਾਰ ਦੇ ਮੈਂ ਕਹੂੰਗਾ?
ਜਿਹੜੇ ਘਰ ਵਾਸਤੇ ਵੀ ਮੂਰਤੀ ਹੁੰਦੀ ਆ, ਘਰ ਮੰਦਰਾਂ ਵਾਸਤੇ ਦੋ ਫੁੱਟ ਤਿੰਨ ਫੁੱਟ ਤੱਕ ਚੱਲਦੀ ਹੈ ਨੋਰਮਲੀ।
ਹੂੰ
ਜੋ ਮੂਰਤੀ ਹੈ ਸਭ ਤੋਂ ਜ਼ਿਆਦਾ ਉਹੀ ਚੱਲਦੀ ਹੈਗੀ ਹੈ।
ਉਹੀ ਚੱਲਦੀ ਹੈ।
ਹਾਂਜੀ।
ਅੱਛਾ, ਅ, ਜਿਹੜੇ ਅ, ਲੋਕ ਸੰਸਥਾਵਾਂ ਦੇ ਨੇ, ਉਹ ਉਹ ਕਿੰਨੇ ਕੁ ਵੱਡੀਆਂ ਵੱਡੀਆਂ ਮੂਰਤੀਆਂ ਬਣਾ?
ਉਹ ਪੰਜ ਫੁੱਟ, ਸੱਤ ਫੁੱਟ, ਨੌ ਫੁੱਟ, ਦਸ ਫੁੱਟ ਤੱਕ। ਹੁਣ ਇੱਕ ਮੇਰੇ ਕੋਲ ਜਿਹੜੀ ਤੁਸੀਂ ਬਾਹਰ ਵੀਡੀਓ ਬਣਾਈ ਹੈ, ਉਹ ਮਾਛੀਵਾੜੇ ਜਾਣੀ ਹੈਗੀ ਹੈ।
ਹਾਂ, ਠੀਕ।
ਹਾਂਜੀ।
ਅੱਛਾ, ਹੁਣ ਤੱਕ ਕਿੱਡੇ ਕੁ ਵੱਡੇ ਆਕਾਰ ਦੀ ਤੁਸੀਂ ਮੂਰਤੀ ਬਣਾ ਚੁੱਕੇ ਹੋ?
ਮੈਂ ਘੱਟ ਤੋਂ ਘੱਟ ਬਾਰਾਂ ਫੁੱਟ ਤੱਕ ਮੂਰਤੀ ਬਣਾ ਚੁੱਕਾ ਹਾਂ ਮੈਂ।
ਬਣਾ ਚੁੱਕੇ ਹੋ ਹੈ।
ਹਾਂਜੀ ਹਾਂਜੀ।
ਅੱਛਾ, ਇਹ ਇਹ ਗਣਪਤੀ ਮਹਾਰਾਜ ਦੀ ਸੱਜਾ ਹੈ ਨਾ, ਉਹ ਵਿਸ਼ੇਸ਼ ਹੁੰਦੀ ਹੈ। ਮੇਰੇ ਮਨ ਦੇ ਵੀ ਭਾਵ ਹੈਗੇ ਆ ਕਿ ਅਗਰ ਮੇਰੇ ਕਤੇ ਘਰੇ ਗਣਪਤੀ ਮਹਾਰਾਜ ਆਉਣ ਤਾਂ ਉਹਨਾਂ ਦੀ ਵਿਸ਼ੇਸ਼ ਇੱਕ ਸੱਜਾ ਹੋਵੇ, ਸ਼ਿੰਗਾਰ ਉਹਨਾਂ ਦਾ ਵਿਸ਼ੇਸ਼ ਹੋਵੇ। ਉਹਦੇ ਬਾਰੇ ਵੀ ਤੁਹਾਡੇ ਤੋਂ ਸਲਾਹ ਲੈਂਦੇ ਆ?
ਹਾਂਜੀ ਹਾਂਜੀ। ਕਈ ਲੋਕੀ ਦੋ ਦਿਨ ਲਈ ਰੱਖਦੇ ਨੇ, ਕੋਈ ਤਿੰਨ ਦਿਨ ਵਾਸਤੇ ਰੱਖਦੇ ਨੇ, ਕਈ ਕਹਿੰਦੇ ਕਿੰਨੇ ਦਿਨ ਲਈ ਰੱਖਦੇ ਨੇ।
ਹੂੰ।
ਫਿਰ ਅਸੀਂ ਦੱਸ ਦਈਦਾ ਕਿ ਇੰਨੇ ਦਿਨ ਵਾਸਤੇ ਪੂਜਾ ਕੀਤੀ ਜਾਂਦੀ ਹੈ।
ਅੱਛਾ, ਸਜਾਵਟ ਕਿੱਦਾਂ, ਆਭੂਸ਼ਣ ਕਿੱਦਾਂ ਦੇ ਤਿਆਰ ਕਰਵਾਉਂਦੇ ਆ?
ਆਭੂਸ਼ਣ ਕੋਈ ਅੱਜ ਕੱਲ੍ਹ ਸਟੋਨ ਵਰਕ ਵਾਲਾ ਕੰਮ ਚੱਲ ਪਿਆ ਹੈ ਵਾ।
ਹਾਂ, ਇਹ ਨਵਾਂ ਹੈ।
ਹਾਂਜੀ ਹਾਂਜੀ, ਇਹ ਨਵਾਂ ਅੱਜ ਕੱਲ੍ਹ ਚੱਲ ਪਿਆ ਵਾ। ਜਿੱਦਾਂ ਕਈ ਲੋਕੀ ਕਹਿੰਦੇ ਨੇ ਸਾਨੂੰ ਵਸਤਰ ਵੀ ਇੱਦਾਂ ਦੇ ਸੇਮ ਚਾਹੀਦੇ ਨੇ। ਪਹਿਲੇ ਤਾਂ ਮਿੱਟੀ ਦੇ ਕੱਪੜੇ ਬਣ ਜਾਂਦੇ ਸੀ, ਅੱਜ ਕੱਲ੍ਹ ਅਸਲੀ ਦੇ ਲੋਕੀ ਆਪਣੇ ਮਨ ਦੇ ਚਾਅ ਦੇ ਨਾਲ ਕਹਿੰਦੇ ਨੇ ਅਲੱਗ ਅਲੱਗ ਰੰਗ ਤਰ੍ਹਾਂ ਦੇ ਵਸਤਰ ਪਵਾਉਣੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ। ਕਈ ਆਪਣੀ ਖੁਸ਼ੀ ਦੇ ਨਾਲ ਕੱਪੜਾ ਲਿਆ ਕੇ ਦੇ ਦਿੰਦੇ ਕਿ ਸਾਨੂੰ ਇੱਦਾਂ ਦੇ ਹੀ ਵਸਤਰ ਪਾਉਣੇ ਹੈਗੇ ਨੇ, ਫਿਰ ਅਸੀਂ ਉੱਦਾਂ ਦੇ ਪਵਾ ਦਿੰਦੇ ਹਾਂ।
ਕਿਉਂਕਿ ਮਨ ਦੇ ਭਾਵ ਅਤੇ ਸ਼ਰਧਾ ਜਿਹੜੀ ਹੈ, ਇਹ ਇਹ ਇਹਦਾ ਕੋਈ ਆਕਾਰ ਨਹੀਂ, ਅਸੀਮ ਹੈ। ਜੋ ਮਨ ਦੇ ਵਿੱਚ ਸਾਡੇ ਇੱਕ ਚਿਹਰਾ ਆ ਜਾਂਦਾ ਹੈਗਾ, ਅਸੀਂ ਉਸੇ ਚਿਹਰੇ ਨੂੰ ਪ੍ਰਮਾਤਮਾ ਦਾ ਰੂਪ ਮੰਨ ਕੇ ਪੂਜਦੇ ਹਾਂ। ਔਰ ਇਸੀ ਕਰਕੇ ਵਿਸ਼ੇਸ਼ ਮੂਰਤੀਕਾਰ ਨੂੰ ਵੀ ਦੱਸਿਆ ਜਾਂਦਾ ਆ ਕੇ ਕਿ ਸਾਨੂੰ ਇਸ ਤਰ੍ਹਾਂ ਦੇ ਆਕਾਰ ਦੀ, ਇਸ ਤਰ੍ਹਾਂ ਦੇ ਚਿਹਰੇ ਮੋਹਰੇ ਦੀ ਜਿਹੜੀ ਹੈ ਗਣਪਤੀ ਦੀ ਮੂਰਤੀ ਤਿਆਰ ਕਰਕੇ ਦਿਓ, ਤਾਂ ਜੋ ਸਾਡੇ ਮਨ ਦੇ ਅ, ਭਾਵ ਜਿਹੜੇ ਨੇ ਉਹ ਪਹੁੰਚ ਸਕਣ। ਔਰ ਪ੍ਰਭੂ ਗਣਪਤੀ ਜਿਹੜੇ ਨੇ ਪ੍ਰਥਮ ਪੂਜਨੀਏ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੀ ਸਾਜ ਸੱਜਾ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ। ਅ, ਇਨ ਗੱਲਬਾਤ ਕਰਦੇ ਹਾਂ। ਅੱਛਾ, ਤੁਹਾਡੇ ਕੋਲ ਆ ਕੇ ਜਿਹੜੇ ਭਗਤ ਨੇ ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਆ ਕਿ ਸਾਡੇ ਗਣਪਤੀ ਇਸ ਤਰ੍ਹਾਂ ਦੇ ਹੋਣ?
ਦੇਖੋ ਜੀ, ਡਿਮਾਂਡ ਅਸੀਂ ਹਰੇਕ ਦੀ, ਜਿੱਦਾਂ ਦਾ ਕੋਈ ਕਸਟਮਰ ਚਾਹੁੰਦਾ, ਅਸੀਂ ਉੱਦਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਕਰੇਜ਼ ਹੋ ਗਿਆ ਕਿ ਮੇਰੀ ਮੂਰਤੀ ਸਭ ਤੋਂ ਬੈਸਟ ਹੋਵੇ। ਪ੍ਰਭੂ ਤਾਂ ਵੈਸੇ ਸਭ ਤੋਂ ਬੈਸਟ ਹੈ, ਲੇਕਿਨ ਅਸੀਂ ਬੈਸਟ ਤੋਂ ਬੈਸਟ ਦੇਣ ਦੀ ਖਾਤਰ ਉਹਨਾਂ ਨੂੰ ਕਿਹਾ ਤੁਸੀਂ ਆਪਣਾ ਸਨੈਪ ਲਿਆਓ, ਪਰ ਐਡਵਾਂਸ ਦੋ ਦੋ ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਉਹੀ ਰਿਕੁਆਇਰਮੈਂਟ ਪੂਰੀ ਕਰ ਦਈਦੀ ਆ।
ਅੱਛਾ, ਚ- ਅ, ਇੱਕ ਸਨੈਪ ਲੈ ਕੇ ਜਾਂ ਚ- ਉਹ ਫੋਟੋ ਦੇਖ ਕੇ ਚਿਹਰਾ ਤਿਆਰ ਕਰਵਾ?
ਹਾਂਜੀ ਹਾਂਜੀ, ਜਿੱਦਾਂ ਦਾ ਤੁਸੀਂ ਲਿਆਉਂਗੇ ਅਸੀਂ ਉੱਦਾਂ ਦਾ ਹੀ ਪ੍ਰਭੂ ਦਾ ਰੂਪ ਬਣਾ ਦਿਆਂਗੇ।
ਅੱਛਾ, ਸ਼ਿੰਗਾਰ ਵਿਸ਼ੇਸ਼ ਹੁੰਦਾ ਹੈ ਪ੍ਰਭੂ ਦਾ ਸ਼ਿੰਗਾਰ। ਇਸ ਤੋਂ ਅ, ਜਦੋਂ ਸ਼ਿੰਗਾਰ ਕਰ ਦਿੱਤਾ ਜਾਂਦਾ ਨਾ, ਇੱਕ ਰੂਪ ਹੀ ਵੱਖਰਾ ਆ ਜਾਂਦਾ ਹੈ। ਅੱਜ ਕੱਲ ਨਵਾਂ ਕੀ ਚੱਲਿਆ, ਕੀ ਸ਼ਿੰਗਾਰ ਕਰਾਉਂਦੇ ਆ?
ਹਾਂਜੀ, ਆ ਸ਼ਿੰਗਾਰ ਵਾਲੀ ਮੈਂ ਤੁਹਾਨੂੰ ਮੂਰਤੀ ਦਿਖਾਣਾ ਬੇਟਾ, ਲੈ ਕੇ ਆਈਓ।
ਸ਼ਿੰਗਾਰ ਜਿੱਦਾਂ ਦਾ ਮਰਜ਼ੀ ਹੋਵੇ। ਦੇਖੋ, ਅਸੀਂ ਪਿਛਲੀ ਇੱਕ ਇੱਕ ਜੁਐਲਰੀ ਲੈ ਗਏ ਕਲਕੱਤਾ ਤੋਂ, ਗੋਲਡ ਟੱਚ ਸੀਗਾ ਜੁਐਲਰੀ। ਅਸੀਂ ਉਹ ਜੁਐਲਰੀ ਵਾਲੀ ਮੂਰਤੀ ਸੀ ਤਿਆਰ ਕੀਤੀ, ਬੜੀ ਲੋਕਾਂ ਨੇ ਲਿੱਤੀ, ਲੇਕਿਨ ਕੋਸਟਲੀ ਸੀ। ਅਸੀਂ ਕਸਟਮਰ ਨੂੰ ਕਿਹਾ ਵੀ ਤੁਸੀਂ ਭਾਵੇਂ ਨੂੰ ਉਤਾਰ ਸਕਦੇ ਹੋ, ਅਗਲੇ ਸਾਲ ਤੁਹਾਡੇ ਕੰਮ ਆ ਜਾਏਗੇ। ਕਹਿੰਦੇ ਨਹੀਂ ਨਹੀਂ, ਜਿੱਥੇ ਪ੍ਰਭੂ ਨੇ ਇੰਨਾ ਕੁਝ ਦਿੱਤਾ ਇਹ ਵੀ ਸਹੀ। ਆਹ ਦੇਖੋ ਸ਼ਿੰਗਾਰ ਵਾਲੀ, ਠੀਕ ਹੈ, ਤੁਸੀਂ ਸ਼ਿੰਗਾਰ ਕਰ ਸਕਦੇ ਹੋ, ਜਿੱਦਾਂ ਦਾ ਮਰਜ਼ੀ ਸ਼ਿੰਗਾਰ ਤੁਸੀਂ ਲਿਆਓ, ਉੱਦਾਂ ਦਾ ਸ਼ਿੰਗਾਰ ਅਸੀਂ ਦੇਵਾਂਗੇ ਤੁਹਾਨੂੰ। ਸਾਰਾ ਹੀ ਮਟੀਰੀਅਲ ਜੋ ਕਲਕੱਤਾ ਬੰਬੇ ਤੋਂ, ਇਹ ਸਾਰਾ ਮਟੀਰੀਅਲ ਜਿਹੜਾ ਸ਼ਿੰਗਾਰ ਦਾ ਹੀ ਆਉਂਦਾ ਹੈ।
ਇਹ ਪਗੜੀ ਵਾਲੇ ਗਣੇਸ਼ ਜੀ ਹੈ ਔਰ ਮਾਲਾ ਗੋਲਡ ਦੀ ਹੈ। ਕਿਆ ਬਾਤ ਹੈ, ਕਿਆ ਰੂਪ ਹੈ ਔਰ ਕਿਸ ਤਰ੍ਹਾਂ ਨਾਲ ਮਨ ਮੋਹਿਆ ਜਾਵੇ।
ਇਹ ਟੋਟਲੀ ਮਿੱਟੀ ਹੈ ਜੀ ਸਾਰਾ A to Z। ਅਸੀਂ ਜਿੰਨੇ ਵੀ ਕਸਟਮਰ ਰਿਕੁਐਸਟ ਕਰਾਂਗੇ, ਪਲੀਜ਼ ਸਾਡੇ ਕੋਲ ਪੀਓਪੀ ਵਾਸਤੇ ਕੋਈ ਨਾ ਆਵੇ, ਸਿਰਫ ਮਿੱਟੀ ਵਾਸਤੇ ਆਵੇ।
ਅੱਛਾ ਅੱਛਾ ਮਿੱਟੀ ਦੀ ਜਿਸ ਤਰ੍ਹਾਂ ਹੈ ਨਾ ਤੁਸੀਂ ਗੱਲ ਕੀਤੀ, ਇਹ ਮਿੱਟੀ ਵੀ ਕਿਆ ਵਿਸ਼ੇਸ਼ ਹੁੰਦੀ ਹੈ ਕੋਈ?
ਹਾਂਜੀ ਹਾਂਜੀ, ਇਸ ਤਰ੍ਹਾਂ ਆਮ ਮਿੱਟੀ ਹੁੰਦੀ ਨਾ, ਉਹ ਬੂਰੀ ਬੂਰੀ ਹੁੰਦੀ ਆ। ਇਹ ਥੋੜੀ ਜ਼ਮੀਨ ਦੇ ਥੱਲੇ ਟੱਚ ਹੋ, ਜਿੱਦਾਂ ਗੰਗਾ ਦੇ ਆਪਾਂ ਥੱਲਿਓਂ ਆਪਾਂ ਕੱਢ ਲਈ ਦੀ ਮਿੱਟੀ ਉਹ ਹੁੰਦੀ ਆ। ਇਹ 'ਚ ਬੂਰ ਨਹੀਂ ਹੁੰਦੀ, ਕਿਉਂਕਿ ਬੂਰ ਵਾਲੀ ਮਿੱਟੀ ਕਰੈਕ ਹੋ ਜਾਏਗੀ, ਠੀਕ ਹੈ ਨਾ।
ਹੂੰ
ਇਹ ਮਿੱਟੀ ਵੀ ਵਿਸ਼ੇਸ਼ ਹੁੰਦੀ ਆ। ਆਮ ਮਿੱਟੀ ਨਹੀਂ, ਪਿਓਰ ਚੀਕਨੀ ਮਿੱਟੀ ਜਿਹਨੂੰ ਕਹੀ ਜਾਂਦੀ ਆ ਕਿ ਜਿਹ 'ਚ ਪਹਿਲਾਂ ਲੋਕੀ ਨਹਾਉਂਦੇ ਸੀ ਮਲ ਮਲ ਕੇ, ਇਹ ਉਹ ਮਿੱਟੀ ਹੁੰਦੀ ਆ।
ਅੱਛਾ, ਇਹ ਇੱਥੋਂ ਹੀ ਮਿਲ ਜਾਂਦੀ ਹੈ ਜਾਂ ਇਹਨੂੰ ਬਾਹਰੋਂ ਮੰਗ- ਮੰਗਾਇਆ?
ਇਹਨੂੰ ਬਾਹਰੋਂ ਮੰਗਾਇਆ ਜਾਂਦਾ ਜੀ ਲੋਕ।
ਕਿਸ ਜਗ੍ਹਾ ਤੋਂ ਮੰਗਾਉਂਦੇ ਹੋ?
ਇਹ ਕਲਕੱਤਾ ਤੋਂ ਕੁਛ ਆ ਜਾਂਦੀ ਹੈ ਬੋਰੀਆਂ ਦੇ ਵਿੱਚ, ਕੁਛ ਹੋਰ ਆਪਣੀ ਸਟੇਟ ਤੋਂ ਆ ਜਾਂਦੀ, ਜਿੱਥੋਂ ਕਿ ਸਾਨੂੰ ਪਤਾ ਹੁੰਦਾ ਵੀ ਇੱਥੇ ਆ ਮਿੱਟੀ ਇੱਥੋਂ ਹੀ ਮਿਲਣੀ, ਉੱਥੇ ਭੇਜ ਦਿੰਦੇ ਨੇ।
ਯਾਨੀ ਕਿ ਵਿਸ਼ੇਸ਼ ਮਿੱਟੀ ਦਾ ਹੀ ਇਸਤੇਮਾਲ ਜਿਹੜਾ ਕੀਤਾ। ਅੱਛਾ, ਕਾਰੀਗਰ ਅ, ਹੋਣੇ ਚਾਹੀਦੇ ਨਾ, ਮੂਰਤੀਕਾਰ। ਇਹਨੂੰ ਆਪਾਂ ਇੱਕ ਕਲਾ ਦਾ ਅ, ਬਿਲਕੁਲ ਕਹਿ ਦਿੰਦੇ ਹਾਂ, ਕਿਉਂਕਿ ਇਹ ਕਲਾ ਨਾਲ ਜੁੜਿਆ ਮਾਮਲਾ ਹੈ, ਇਹ ਇਕੱਲਾ ਮੂਰਤੀਕਾਰ ਦਾ ਕੰਮ ਨਹੀਂ ਹੈ। ਕਿਸ ਤਰ੍ਹਾਂ ਦੇ ਅ, ਜਿਹੜੇ ਮੂਰਤੀਕਾਰ ਨੇ ਵਿਸ਼ੇਸ਼ ਰੂਪ ਤੇ ਹੁੰਦੇ ਆ ਇਹਨਾਂ ਦੇ?
ਦੇਖੋ ਜੀ, ਵਿਸ਼ੇਸ਼ ਰੂਪ ਜਿਹੜਾ ਮੂਰਤੀਕਾਰ ਜਿੱਦਾਂ ਸਾਹਿਲ ਆ ਮੇਰਾ ਬੇਟਾ, ਇਹ ਰੱਬ ਵੱਲੋਂ ਹੀ ਆ, ਇਹ ਕਿਸੇ ਕੋਲ ਸਿੱਖਿਆ ਨਹੀਂ। ਪ੍ਰਭੂ ਦੇ ਚਰਨਾਂ 'ਚ ਐਸਾ ਲੱਗਿਆ, ਇਹਨਾਂ ਨੇ ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹਰੇਕ ਮੂਰਤੀ, ਕਾਲੀ ਮਾਤਾ ਦੀ ਮੂਰਤੀ ਸਾਡੇ ਕੋਲ ਅੱਗੇ ਕਾਲੀ ਮਾਤਾ ਦਾ ਆ ਆ ਜਾਣਾ, ਹੁਣ ਦੁਰਗਾ ਪੂਜਾ ਆ ਜਾਣੀ ਆ, ਫਿਰ ਸਰਸਵਤੀ ਪੂਜਾ ਆ ਜਾਣੀ ਆ, ਸਾਰੀਆਂ ਮੂਰਤੀਆਂ ਸਾਡੇ ਕੋਲ ਹੀ ਬਣਦੀਆਂ ਮਿੱਟੀ ਦੀ ਸਿਰਫ।
ਬਿਲਕੁਲ, ਕਿਉਂਕਿ ਮਨ ਦੇ ਵਿੱਚ ਸ਼ਰਧਾ ਹੋਣਾ, ਮੂਰਤੀਕਾਰ ਹੋਣਾ ਅਲੱਗ ਚੀਜ਼ ਹੈ, ਉਸ ਕਲਾ ਦਾ ਉਸ ਕਲਾ ਨੂੰ ਰੂਪ ਦੇਣਾ ਇੱਕ ਅਲੱਗ ਚੀਜ਼ ਹੈ, ਲੇਕਿਨ ਜਦੋਂ ਅਸੀਂ ਕਿਸੇ ਈਸ਼ਵਰ ਦੀ ਮੂਰਤੀ ਬਣਾਉਂਦੇ ਆ ਤਾਂ ਉਹਦਾ ਤੁਹਾਡੀ ਆਸਥਾ ਕਿੰਨੀ ਕੁ ਹੈਗੀ ਹੈ ਪ੍ਰਭੂ 'ਚ?
ਨਹੀਂ, ਆਪਣੀ ਤੇ ਬਹੁਤ ਆਸਥਾ ਹੈਗੀ ਹੈ।
ਕਿਉਂਕਿ ਬਿਨਾਂ ਆਸਥਾ ਤੋਂ ਤਾਂ ਆਕਾਰ ਨਹੀਂ ਦਿੱਤਾ ਜਾਂਦਾ।
ਨਹੀਂ ਨਹੀਂ ਨਹੀਂ, ਇਹ ਗੱਲ ਤਾਂ ਤੁਹਾਡੀ ਵਾਕਈ ਸਹੀ ਹੈਗੀ ਹੈ। ਦੇਖੋ, ਇਹ ਕੰਮ ਹੈਗਾ ਆਸਥਾ ਵਾਲਾ, ਕੋਈ ਆਮ ਬੰਦੇ ਦਾ ਕੰਮ ਨਹੀਂ ਹੈ ਕਿ ਮੈਂ ਜਿਸ ਤਰ੍ਹਾਂ ਮਰਜ਼ੀ ਕਰਕੇ ਬਣਾ ਲੱਗ ਜਾਣਾ ਕੁਛ ਉਹ ਕਰਨ।
ਹੂੰ
ਜਿਹਨੂੰ ਮਨ ਦੇ ਵਿੱਚ ਚਾਅ ਹੋਏਗਾ ਕਿ ਮੈਂ ਪਰਮਾਤਮਾ ਦੀ ਮੂਰਤੀ ਬਣਾਉਣੀ, ਉਹੀ ਬਣਾ ਸਕਦਾ, ਨਹੀਂ ਤਾਂ ਨਹੀਂ ਕੋਈ ਬਣਾ ਸਕਦਾ।
ਨਹੀਂ ਬਣਾ ਸਕਦਾ, ਉਹ ਆਕਾਰ ਹੀ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹ ਆਕਾਰ ਹੀ ਨਹੀਂ ਦਿੱਤਾ ਜਾ ਸਕਦਾ। ਔਰ ਭਗਤ ਨੇ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਜਿਹੜੇ ਨੇ ਅ, ਮੂਰਤੀ ਦੇ ਆਪਣੇ ਅ, ਜੋ ਉਹ ਮੂਰਤੀ ਉਹਨਾਂ ਨੇ ਬਣਾਉਣੀ ਹੈ, ਉਹਦੇ ਆਰਡਰ ਦੇਣੇ ਸ਼ੁਰੂ ਕਰ ਦਿੰਦੇ ਆ। ਔਰ ਇਸ ਵਾਰ ਵਿਸ਼ੇਸ਼ ਇਹ ਹੈਗਾ ਹੈ ਕਿ ਹੁਣ ਲੋਕ ਆਪਣੇ ਮਨ ਦੇ ਭਾਵ ਦੇ ਨਾਲ ਉਹ ਚਿਹਰਾ ਲੈ ਕੇ ਆਉਂਦੇ ਨੇ ਕਿ ਸਾਨੂੰ ਇਸ ਚਿਹਰੇ ਦੇ, ਇਸ ਆਕਾਰ ਦੇ, ਇਸ ਤਰ੍ਹਾਂ ਦੀ ਦਿੱਖ ਵਾਲੇ ਔਰ ਇਸ ਸਾਜ ਸੱਜਾ ਵਾਲੇ ਪ੍ਰਭੂ ਗਣੇਸ਼ ਚਾਹੀਦੇ ਨੇ, ਜੋ ਖੁਦ ਮੂਰਤੀਕਾਰ ਜਿਹੜੇ ਨੇ ਉਸ ਨੂੰ ਬਣਾ ਕੇ ਦਿੰਦੇ ਨੇ। ਔਰ ਇਹੀ ਵਿਸ਼ੇਸ਼ਤਾ ਹੈਗੀ ਹੈ ਭਗਤਾਂ ਦੀ ਵੀ ਔਰ ਉਹਨਾਂ ਦੀ ਸ਼ਰਧਾ ਦੀ ਵੀ। ਮੂਰਤੀਆਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਤਿਆਰ ਹੋ ਜਾਂਦੀਆਂ ਨੇ ਔਰ ਉਹਨਾਂ ਦੀ ਜਦੋਂ ਸਾਜ ਸੱਜਾ ਹੋ ਜਾਂਦੀ ਹੈ ਤਾਂ ਕਿਸ ਤਰ੍ਹਾਂ ਫਿਰ ਇੱਕ ਮਨ ਉਹਦਾ ਮੋਹਿਆ ਜਾਂਦਾ ਹੈਗਾ। ਕੋਈ ਸਰੂਪ ਸੋਚਿਆ ਤੁਸੀਂ ਕਿ ਕਿਸ ਤਰ੍ਹਾਂ ਦਾ ਰੂਪ ਚਾਹੀਦਾ ਪ੍ਰਭੂ?
ਹਾਂਜੀ, ਮੈਂ ਪਹਿਲਾਂ ਹੀ ਆਰਡਰ ਦੇ ਚੁੱਕਾ। ਇੱਕ ਬਹੁਤ ਪਿਆਰਾ ਸਰੂਪ ਮੈਂ ਦੇਖਿਆ ਸੀਗਾ ਨੈਟ ਤੋਂ ਤੇ ਉਹ ਮੈਂ ਸਾਹਿਲ ਨੂੰ ਆਰਡਰ ਦੇ ਚੁੱਕਾ ਵਾਂ, ਤੇ ਮੈਂ ਵੀ ਇਸ ਵਾਰ ਪਹਿਲਾ ਵਿਸ਼ਾਲ ਆਪਣੇ ਘਰੇ ਗਣਪਤੀ ਮਹੋਤਸਵ ਕਰ ਰਿਹਾ। I hope ਕਿ ਇਹ ਅੱਗੇ ਦੇ ਅੱਗੇ ਵੱਧਦਾ ਰਹੇ, ਤੇ ਮੈਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਸਾਰੇ ਆਪਣੇ ਆਪਣੇ ਘਰੇ ਗਣਪਤੀ ਜੀ ਲੈ ਕੇ ਆਓ ਤੇ ਆਪਣੇ ਇੱਕ ਸਨਾਤਨ ਧਰਮ ਦਾ ਪ੍ਰਚਾਰ ਕਰੋ, ਕਿਉਂਕਿ ਸਨਾਤਨ ਧਰਮ ਇੱਕ ਸਭ ਤੋਂ ਪਹਿਲਾਂ ਐਸਾ ਧਰਮ ਹੈ ਕਿ ਜਿਹਦੇ ਨਾਲ ਭੋਲੇਨਾਥ ਜੁੜੇ ਨੇ, ਤੇ ਭੋਲੇਨਾਥ ਦੇ ਨਾਲ ਅਸੀਂ ਲੱਗੇ ਆ, ਭੋਲੇਨਾਥ ਦੇ ਆਪਾਂ ਲੜ ਲੱਗੇ ਆ। ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਣੇ ਆਪਣੇ ਘਰੇ ਗਣਪਤੀ ਮਹੋਤਸਵ ਕਰੋ ਤੇ ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਓ। ਬੋਲੋ ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਔਰ ਗਣਪਤੀ ਦੇ ਸਰੂਪ ਦੀ ਜਿਹੜੀ ਹੈ ਉਹਦੀ ਕੋਈ ਵੀ ਆ- ਪ੍ਰਭੂ ਦਾ, ਈਸ਼ਵਰ ਦਾ ਕੋਈ ਆਕਾਰ ਨਹੀਂ ਹੈ, ਲੇਕਿਨ ਜਦੋਂ ਮਨ ਦੇ ਵਿੱਚ ਇੱਕ ਭਾਵ ਆਉਂਦਾ ਹੈ, ਅਸੀਂ ਵੀ ਇੱਕ ਜਿਹੜੀ ਹੈ ਸੋਚਦੇ ਹਾਂ ਕਿ ਸਾਡੇ ਪਰਿਵਾਰ ਦੇ ਵਿੱਚ ਜਦੋਂ ਅ, ਚਾਹੇ ਉਹ ਬਾਲ ਰੂਪ ਦੇ ਵਿੱਚ ਆਣ, ਚਾਹੇ ਉਹ ਥੋੜਾ ਬੜੇ ਆਕਾਰ ਦੇ ਵਿੱਚ ਆਣ, ਤਾਂ ਉਹਨਾਂ ਦਾ ਸਰੂਪ ਕੀ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਖੁਦ ਮੂਰਤੀਕਾਰ ਜਿਹੜੇ ਨੇ ਉਹਨਾਂ ਨੇ ਦੱਸਿਆ, ਕੋਈ ਪਗੜੀ ਵਾਲੇ ਅ, ਗਣਪਤੀ ਜੀ ਨੂੰ ਲੈ ਕੇ ਆਉਂਦਾ ਹੈ, ਕੋਈ ਗੋਲ ਮਟੋਲ ਗਣਪਤੀ ਜੀ ਨੂੰ ਪਸੰਦ ਕਰਦਾ ਹੈ, ਔਰ ਅ, ਜ਼ਿਆਦਾਤਰ ਜਿਹੜੇ ਲੋਕ ਨੇ ਆਭੂਸ਼ਣ ਔਰ ਵਸਤਰਾਂ ਦੇ ਉੱਤੇ ਵਿਸ਼ੇਸ਼, ਯਾਨੀ ਕਿ ਸਾਜ ਸੱਜਾ ਦੇ ਉੱਤੇ ਵਿਸ਼ੇਸ਼ ਧਿਆਨ ਦਿੰਦੇ ਨੇ ਤਾਂ ਜੋ ਉਹਨਾਂ ਦੇ ਗਣਪਤੀ ਜਿਹੜੇ ਨੇ ਸਭ ਤੋਂ ਸੁੰਦਰ ਦਿਖਾਈ ਦੇਣ। ਔਰ ਇਹ ਹੋਣਾ ਵੀ ਚਾਹੀਦਾ, ਇਹ ਕੋਈ ਪ੍ਰਤੀਸਪਰਧਾ ਨਹੀਂ ਹੈ। ਗਣਪਤੀ ਇੱਕ ਮਨ ਦਾ ਚਾਅ ਹੈ ਕਿ ਸਾਡੇ ਘਰੇ ਆਉਣ ਵਾਲੇ ਮਹਿਮਾਨ, ਸਾਡੇ ਗਣਪਤੀ, ਸਾਡੇ ਈਸ਼ਵਰ ਜਿਹੜੇ ਨੇ ਸਭ ਤੋਂ ਸੁੰਦਰ ਅਤੇ ਅ, ਸਭ ਤੋਂ ਅਨੋਖੇ ਦਿਖਾਈ ਦੇਣ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.